ਭਗਵੰਤ ਮਾਨ ਸਰਕਾਰ ਔਰਤਾਂ ਨੂੰ ਆਰਥਿਕ ਪੱਖੋਂ ਮਜ਼ਬੂਤ ਕਰਨ ਲਈ ਕਰਨ ਜਾ ਰਹੀ ਹੈ ਬਹੁਤ ਜਲਦੀ ਪੂਰੇ ਪੰਜਾਬ ਦੇ ਵਿੱਚ ਇਹ ਕੰਮ। ਉਹਨਾਂ ਸਮਾਗਮ ਵਿੱਚ ਬੋਲਦੇ ਹੋਏ ਦੱਸਿਆ ਕਿ ਇਹ ਤਜਰਬਾ ਅਸੀਂ ਜ਼ਿਲ੍ਹਾ ਸੰਗਰੂਰ ਵਿੱਚ ਕਰ ਚੁੱਕੇ ਹਾਂ, ਜੋ ਬਹੁਤ ਹੀ ਕਾਰਗਰ ਸਾਬਤ ਹੋਇਆ ਹੈ। ਹੁਣ ਅਸੀਂ ਇਸ ਨੂੰ ਪੂਰੇ ਪੰਜਾਬ ਵਿੱਚ ਲਾਗੂ ਕਰਨ ਜਾ ਰਹੇ ਹਾਂ, ਜਿਸ ਨਾਲ ਔਰਤਾਂ ਦੀ ਆਰਥਿਕ ਸਥਿਤੀ ਬਹੁਤ ਮਜ਼ਬੂਤ ਹੋਵੇਗੀ, ਕਰੋੜਾਂ ਦਾ ਹੋਵੇਗਾ ਟਰਨਓਵਰ। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਕਾਲਾ ਕਟਾਰੀਆ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਆਪਣਾ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਆਓ ਸੁਣਦੇ ਹਾਂ ਸ਼੍ਰੀ ਭਗਵੰਤ ਮਾਨ ਸਾਹਿਬ ਨੇ ਔਰਤਾਂ ਲਈ ਕਿਹੜਾ ਨਵਾਂ ਕੰਮ ਸ਼ੁਰੂ ਕਰਨ ਦਾ ਕੀਤਾ ਐਲਾਨ।
ਭੈਣਾਂ ਬੈਠੀਆਂ ਸਾਡੀਆਂ ਸਟੂਡੈਂਟ ਵਿਦਿਆਰਥਣਾਂ, ਇਹਨਾਂ ਕਰਕੇ ਚਾਟ ਭੰਡਾਰ ਜੇ ਬਚੇ ਹੋਏ ਆ। ਹਰੇਕ ਕਾਲਜ ਮੂਹਰੇ ਚਾਟ ਵਾਲਿਆਂ ਦੀ ਰੇਹੜੀ ਹੁੰਦੀ ਹੈ ਔਰ ਸਾਰੀਆਂ ਉੱਥੇ ਹੀ ਹੁੰਦੀਆਂ ਨੇ, ਨਹੀਂ ਤਾਂ ਉਹ ਵੀ ਅੰਬਾਨੀਆਂ ਅਡਾਨੀਆਂ ਦੇ ਰਿਲਾਇੰਸ ਦੀ ਹੋਣੀ ਸੀ। ਭਈਆ ਔਰ ਦੋ ਭਈਆ, ਹਾਂ, ਇਹ ਕੁਲਚੇ ਛੋਲੇ ਇਹ ਚਾਟ ਭੰਡਾਰ ਇਹਨਾਂ ਕਰਕੇ ਬਚੇ ਹੋਏ। ਸਾਰਾ ਕੁਝ ਹੀ ਬਦਲਤਾ ਜੀ, ਇੱਕੋ ਸਟੋਰ 'ਚ ਜਾਓ, ਸੂਈ ਤੋਂ ਲੈ ਕੇ ਜਹਾਜ਼ ਤੱਕ ਉੱਥੇ ਹੀ ਖਰੀਦੋ ਜੀ। ਬਈ ਦੂਜਿਆਂ ਨੂੰ ਵੀ ਕਰ ਲੈਣ ਦੋ ਕੰਮ ਯਾਰ। ਅਸੀਂ ਇੱਕ ਸ਼ੁਰੂ ਕੀਤਾ ਹੁਣ ਨਵਾਂ, ਉਹਦਾ ਨਾਮ ਹੈ ਪਹਿਲ। ਸੰਗਰੂਰ ਅਸੀਂ ਉਹਦਾ ਪਾਇਲਟ ਕੀਤਾ, ਉਹ ਕਾਮਯਾਬ ਰਿਹਾ। ਹੁਣ ਅਸੀਂ ਕਈ ਜ਼ਿਲ੍ਹਿਆਂ 'ਚ ਕਰ ਰਹੇ। ਅਸੀਂ ਲੇਡੀਜ਼ ਦੇ ਸੈਲਫ ਹੈਲਪ ਗਰੁੱਪ ਬਣਾਤੇ, ਜਿਵੇਂ ਸੌ ਲੇਡੀਜ਼ ਦਾ ਗਰੁੱਪ ਬਣਾਤਾ, ਉਹਨਾਂ ਨੂੰ ਸਿਲਾਈ ਮਸ਼ੀਨਾਂ ਦਿੱਤੀਆਂ ਸ਼ਾਨਦਾਰ। ਸਰਕਾਰੀ ਸਕੂਲਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਕਹਿਤਾ ਕਿ ਤੁਹਾਡੀਆਂ ਵਰਦੀਆਂ ਦੇ ਨਾਪ ਭੇਜੋ ਕੰਪਿਊਟਰ ਤੇ, ਇੱਥੇ ਸਿਉਂਤੇ ਜਾਣਗੇ ਉਹ। ਉਹਨਾਂ ਦੀਆਂ ਵਰਦੀਆਂ ਸਿਉਂਤੀਆਂ ਉੱਥੇ, ਚਾਹੇ ਤੁਸੀਂ ਘਰੇ ਵੀ ਲੈ ਕੇ ਜਾ ਸਕਦੇ ਹੋ ਮਸ਼ੀਨ ਤੇ ਕੱਪੜੇ ਸੀ ਕੇ ਉੱਥੇ ਤੁਸੀਂ ਜਮ੍ਹਾਂ ਕਰਾ ਸਕਦੇ ਹੋ। ਤੇ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਸਿਉਂਤੀਆਂ, ਬਾਅਦ ਚ ਬਾਈ ਤੇਈ ਪ੍ਰਾਈਵੇਟ ਸਕੂਲ ਵੀ ਆ ਗਏ, ਸਾਡੀਆਂ ਵਰਦੀਆਂ ਵੀ। ਅੱਜ ਸੌ ਲੇਡੀਜ਼ ਦੇ ਗਰੁੱਪ ਦਾ ਟਰਨਓਵਰ ਦੋ ਕਰੋੜ ਹੈ ਜੀ, ਦੋ ਲੱਖ ਰੁਪਇਆ ਪਰ ਮਹੀਨਾ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਨੂੰ ਦੇ ਰਹੇ ਹਾਂ ਕਿ ਪੁਲਿਸ ਦੀਆਂ ਵਰਦੀਆਂ ਵੀ ਉੱਥੇ ਪਿੰਡਾਂ ਦੇ ਵਿੱਚ ਲੇਡੀ ਸਾਡੀਆਂ ਕੰਮ ਕਰਨ, ਮਾਵਾਂ ਸਾਡੀਆਂ ਸਪੈਸ਼ਲਿਸਟ ਨੇ, ਉਹ ਤਾਂ ਕੰਮ ਦੇ ਦਿਓ ਉਹਨਾਂ ਨੂੰ। ਕੱਚੀ ਘਾਣੀ ਦਾ ਤੇਲ, ਚੱਪਲਾਂ ਬਣਾਉਣੀਆਂ, ਸਾਬਣਾਂ ਬਣਾਉਣੀਆਂ, ਇਹ ਸਾਰੇ ਪਿੰਡਾਂ 'ਚ ਕੰਮ ਕਰ ਰਹੇ ਆ। ਤੇ ਉਹਨਾਂ ਦਾ ਅਸੀਂ ਫਿਰ ਪਹਿਲ ਮਾਰਟ ਲਾਉਂਦੇ ਹਾਂ ਹਾਈਵੇ ਤੇ, ਘੰਟੇ ਦੇ ਵਿੱਚ ਸਾਰਾ ਕੁਝ ਵਿਕ ਜਾਂਦਾ ਜੀ, ਘੰਟੇ 'ਚ, ਕਿਉਂਕਿ ਅਸਲੀ ਆਰਗੈਨਿਕ ਚੀਜ਼ਾਂ ਨੇ। ਚਾਈਨਾ ਦਾ ਕਾਮਯਾਬੀ ਦਾ ਕੀ ਕਾਰਨ ਹੈ? ਲੇਡੀਜ਼ ਕੰਮ ਕਰ ਰਹੀਆਂ। ਇਸ ਵਕਤ ਚਾਈਨਾ ਦੇ ਪਿੰਡਾਂ 'ਚ ਕੋਈ ਬਾਰਬੀ ਡੋਲ ਬਣਾ ਰਿਹਾ, ਕੋਈ ਮਿੱਕੀ ਮਾਊਸ ਬਣਾ ਰਿਹਾ, ਕੰਮ ਚੱਲੀ ਜਾਂਦਾ। ਅਸੀਂ ਜਿੰਨਾ ਚਿਰ ਲੇਡੀਜ਼ ਨੂੰ ਕੰਮ ਨਹੀਂ ਲਾਉਂਦੇ, ਜਦੋਂ ਤੱਕ ਉਹਦਾ ਹਸਬੈਂਡ, ਉਹਦਾ ਭਰਾ ਆਪਦੇ ਕਿਸੇ ਵੀ ਕੰਮ ਤੋਂ ਵਾਪਸ ਆਵੇ, ਉਦੋਂ ਤੱਕ ਉਹ ਹਜ਼ਾਰ ਦੋ ਹਜ਼ਾਰ ਰੁਪਇਆ ਕਮਾਈ ਬੈਠੀ ਹੋਵੇ ਤਾਂ ਘਰ ਦੀ ਕਬੀਲਦਾਰੀ ਲਾਈਨ ਤੇ ਰਹੂਗੀ। ਅਦਰਵਾਈਜ਼ ਇੱਕ ਬੰਦੇ ਤੇ ਛੱਡ ਕੇ ਜੇ ਉਹ ਦੋ ਦਿਨ ਬਿਮਾਰ ਹੋ ਗਿਆ, ਸਾਰਾ ਕਬੀਲਦਾਰੀ ਲਾਈਨ ਤੋਂ ਲੈ ਜਾਂਦੀ, ਲੀਹ ਤੋਂ ਲਹਿ ਜਾਂਦੀ। ਸੋ ਸਾਨੂੰ ਸਾਰਿਆਂ ਨੂੰ ਕਾਮਯਾਬ ਕਰਨਾ।
ਸਾਰਿਆਂ ਨੂੰ ਕਾਮਯਾਬ ਕਰਾਂਗੇ ਤਾਂ ਸਮਾਜ ਕਾਮਯਾਬ ਹੋਊ। ਜੇ ਆਪਾਂ ਖਿੱਚੀ ਜਾਵਾਂਗੇ ਲੱਤਾਂ, ਉਹ ਮੈਨੂੰ ਪੱਤਰਕਾਰ ਕਹਿੰਦੇ ਕਬੱਡੀ ਜਿਹੜੀ ਹੈ ਉਹ ਪੰਜਾਬੀਆਂ ਦੀ ਫੇਵਰੇਟ ਗੇਮ ਕਿਉਂ ਹੈ? ਮੈਂ ਕਿਹਾ ਜੀ ਇਹਦੇ ਰੂਲ ਸਾਡੇ ਸੁਭਾਅ ਨਾਲ ਮਿਲਦੇ ਨੇ। ਕਹਿੰਦੇ ਜੀ ਕਿਵੇਂ? ਮੈਂ ਕਿਹਾ ਇਹ 'ਚ ਲੱਤਾਂ ਹੀ ਖਿੱਚਣੀਆਂ ਹੁੰਦੀਆਂ, ਉਹ ਰੋਜ਼ ਹੀ ਕਰਦੇ ਆ ਜੀ ਅਸੀਂ ਇਹ ਵੀ ਇਹਨੂੰ ਜਾਣ ਨਹੀਂ ਦੇਣਾ, ਚਲੋ ਖਿੱਚ ਲਾ, ਇਹੀ ਤਾਂ ਕਰਦੇ ਆ ਜੀ ਰੋਜ਼। ਮੈਂ ਕਿਹਾ ਸੀ। ਸੋ ਸਾਡਾ ਤਾਂ ਅਸੀਂ ਇੱਕ ਦੂਜੇ ਨੂੰ ਸਪੋਰਟ ਕਰਨ ਦੀ ਬਜਾਏ ਅਸੀਂ ਥੱਲੇ ਖਿੱਚਣ ਵਾਲੇ ਚੱਕਰਾਂ 'ਚ। ਮਤਲਬ ਜੇ ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਜੇ ਗਵਾਂਢੀ ਕਾਰ ਲੈ ਲੇ, ਅਸੀਂ ਇਹ ਨਹੀਂ ਸੋਚਦੇ ਮੈਂ ਵੀ ਮਿਹਨਤ ਕਰਕੇ ਤੋਂ ਵੱਡੀ ਕਾਰ ਲਊਂਗਾ। ਅਸੀਂ ਇਹੀ ਸੋਚੀ ਜਾਵਾਂ ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ, ਝਰੀਟਾਂ ਪਾ ਵੀ ਦਿੰਦੇ ਆ ਜਾਂਦੇ ਜਾਂਦੇ ਐ, ਬਈ ਖੁਸ਼ੀ ਮਿਲਦੀ ਸਾਨੂੰ ਬਸ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣਾ ਪਊਗਾ, ਪਰਸਨਲ ਜੈਲਸੀਆਂ ਤੋਂ। ਦੂਜਿਆਂ ਦੀ ਤਰੱਕੀ ਤੇ ਵੀ ਆਪਾਂ ਨੂੰ ਖੁਸ਼ੀ ਮਨਾਉਣੀ ਪਊਗੀ।